ਗਲੂਕੋਸ ਇਨ ਬਲੱਡ, ਸ਼ੂਗਰ, ਜਿਸ ਤਰ੍ਹਾਂ ਅਸੀਂ ਜਾਣ ਚੁੱਕੇ ਹਾਂ ਕਿ ਫੈਲ ਚੁੱਕਿਆ ਹੈ ਪੂਰੇ ਸਮਾਜ ਦੇ ਅੰਦਰ, ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ, ਉਸ ਦਾ ਇਲਾਜ ਕਿਵੇਂ ਕਰਨਾ ਹੈ? ਉਸ ਦਾ ਇਲਾਜ ਹੈ ਡਾਕਟਰ। ਡਾਕਟਰ ਸਾਹਿਬ ਤੋਂ ਤੁਸੀਂ 5-6 ਮਹੀਨੇ ਦਵਾਈ ਲੈਂਦੇ ਹੋ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਤੁਸੀਂ ਇਹਦੇ ਨਾਲ ਕਿਵੇਂ ਲੜਨਾ ਹੈ ਅਤੇ ਤੁਹਾਡੀ ਜ਼ਿੰਦਗੀ ਆਮ ਵਰਗੀ ਹੋ ਜਾਂਦੀ ਹੈ। ਆਮ ਹੀ ਨਹੀਂ, ਆਮ ਨਾਲੋਂ ਵਧੀਆ ਤੁਸੀਂ ਜ਼ਿੰਦਗੀ ਜਿਹੜੀ ਹੈ ਉਹ ਜਿਉ ਸਕਦੇ ਹੋ। ਅਤੇ ਖਾਣ ਪੀਣ ਦੇ ਲਈ ਬਹੁਤ ਸਾਰੀਆਂ ਵੀਡੀਓ ਜੋ YouTube 'ਤੇ ਪਈਆਂ ਹਨ, ਉਹ ਤੁਸੀਂ ਦੇਖ ਸਕਦੇ ਹੋ। ਨੁਸਖੇ ਜੋ ਦੱਸੇ ਜਾਂਦੇ ਹਨ, ਉਹਨਾਂ ਦੀ ਮੈਂ ਵਕਾਲਤ ਨਹੀਂ ਕਰੂੰਗਾ, ਕਿਉਂਕਿ ਜੇ ਕੋਈ ਨੁਸਖਾ ਐਸਾ ਹੋਇਆ ਜਿਸ ਦੇ ਨਾਲ ਸ਼ੂਗਰ ਘੱਟ ਗਿਆ ਤਾਂ ਉਹ ਪੇਸ਼ੈਂਟ ਦੀ ਜਾਨ ਨੂੰ ਜਿਹੜਾ ਖਤਰਾ ਹੁੰਦਾ ਹੈ, ਖਤਰਾ ਹੀ ਨਹੀਂ ਹੁੰਦਾ ਬਲਕਿ ਉਹ ਜਾਨਲੇਵਾ ਹੋ ਜਾਂਦਾ ਹੈ। ਇਸ ਲਈ ਸ਼ੂਗਰ ਦੀ ਅਵਸਥਾ ਵਿੱਚ ਬਿਨਾਂ ਜਾਣੇ ਐਸਾ ਕੁਛ ਨਾ ਖਾਓ। YouTube 'ਤੇ ਦੇਖੋ, ਬਹੁਤ ਸਾਰੇ ਡਾਕਟਰ ਸਾਹਿਬ ਹਨ, ਬਹੁਤ ਸਾਰੇ ਡਾਈਟੀਸ਼ੀਅਨ ਹਨ ਜੋ ਤੁਹਾਨੂੰ ਦੱਸਣਗੇ। ਖੁਰਾਕ ਦਾ ਤੁਹਾਨੂੰ ਉਹਨਾਂ ਤੋਂ ਪਤਾ ਲੱਗ ਜਾਏਗਾ ਕਿ ਤੁਸੀਂ ਕਿਸ ਚੀਜ਼ ਨੂੰ ਖਾਣਾ ਹੈ, ਕਿਸ ਚੀਜ਼ ਦਾ ਪਰਹੇਜ਼ ਕਰਨਾ ਹੈ। ਅਤੇ ਉਸ ਦੇ ਨਾਲ ਜੋ ਦਵਾਈ ਹੈ, ਦਵਾਈ ਦਾ ਜਿਹੜਾ ਜ਼ਿਕਰ ਹੈ ਉਹ ਅਸੀਂ ਤੁਹਾਡੇ ਨਾਲ ਅਗਲੀ ਜਿਹੜੀ ਵੀਡੀਓ ਹੈ ਉਹਦੇ ਵਿੱਚ ਕਰਾਂਗੇ। ਅਤੇ ਉਹ ਦਵਾਈ ਮੈਂ ਨਹੀਂ ਦੱਸਾਂਗਾ ਕਿਉਂਕਿ ਮੈਂ ਡਾਕਟਰ ਨਹੀਂ ਹਾਂ, ਲੇਕਿਨ ਕੁਛ ਗੱਲਾਂ ਐਸੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਜਿਸ ਦੇ ਨਾਲ ਤੁਸੀਂ ਦਵਾਈ ਲਓਗੇ, ਦਵਾਈ ਦਾ ਫਾਇਦਾ ਵੀ ਲੈ ਸਕੋਗੇ। ਅਤੇ ਕੁਛ ਗੱਲਾਂ ਤੁਹਾਡੇ ਨਾਲ ਮੈਂ ਰਿਪੀਟ ਕਰਾਂਗਾ ਤਾਂ ਕਿ ਤੁਸੀਂ ਸ਼ੂਗਰ ਦਾ ਵਧਣਾ, ਖਾਸ ਕਰਕੇ ਸ਼ੂਗਰ ਦਾ ਘਟਣਾ, ਉਸ 'ਤੇ ਧਿਆਨ ਦੇ ਸਕੋਗੇ ਅਤੇ ਘਟਣ ਵਰਗੇ ਹਾਲਾਤਾਂ ਦੇ ਵਿੱਚ ਤੁਸੀਂ ਕਦੇ ਵੀ ਕੰਪਰੋਮਾਈਜ਼ ਨਹੀਂ ਕਰੋਗੇ, ਜਿਸ ਨਾਲ ਤੁਹਾਡਾ ਨੁਕਸਾਨ ਹੋਣ ਤੋਂ ਬਚ ਜਾਏਗਾ। ਤੁਰੰਤ ਤੁਸੀਂ ਡਾਕਟਰ ਨਾਲ ਸਲਾਹ ਕਰੋਗੇ, ਡਾਕਟਰ ਦੇ ਕਹੇ ਅਨੁਸਾਰ ਖਾਣਾ ਖਾਓਗੇ। ਉਸ ਤੋਂ ਬਿਨਾਂ YouTube 'ਤੇ ਜੋ ਵੀਡੀਓ ਪਈਆਂ ਨੇ ਦੇਖੋ, ਬੜੀ ਖੁਸ਼ੀ ਦੇ ਨਾਲ ਜਾਣੋ, ਗਿਆਨ ਹਾਸਲ ਕਰੋ। ਲੇਕਿਨ ਚੱਲੋ ਡਾਕਟਰ ਦੀ ਸਲਾਹ ਨਾਲ ਕੁਛ ਗੱਲਾਂ ਕਰਾਂਗੇ ਅਗਲੀ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ।